ਕੇਸ ਆਇਆ ਕਿ ਸਾਡੀ ਬੀਬੀ ਸਾਡੇ ਕੋਲੇ, ਉਹਦਾ ਪਰਿਵਾਰ ਹੀ ਖਤਮ ਹੋ ਗਿਆ। ਉਸ ਉਹ ਆਈ ਉਹਨਾਂ ਦੇ ਕੋਲ ਚੱਲ ਕੇ ਵੀ ਮੇਰਾ ਕੈਂਸਰ ਹੈ, ਤਾਂ ਉਸ ਨੂੰ ਕਹਿ ਦਿੱਤਾ ਜਿਹੜਾ ਪਾਸਟਰ ਸੀਗਾ ਇਹ ਬਲਜਿੰਦਰ, ਜਿਹਦੇ ਤੇ ਕਈ ਕੇਸ ਨੇ ਰੇਪ ਦੇ, 302 ਦੇ ਹੋਰ ਦਰਜ ਨੇ, ਉਹਨੇ ਸਟੇਜ ਤੇ ਉਸ ਨੂੰ ਨੱਚਣ ਲਾਤਾ ਕਿ ਤੂੰ ਅੱਜ ਤੋਂ ਬਾਅਦ ਦਵਾਈਆਂ ਛੱਡ ਦੇ ਤੇ ਤੇਰਾ ਕੈਂਸਰ ਜੀਸਸ ਨੇ ਠੀਕ ਕਰਤਾ। ਉਹ 15 ਦਿਨਾਂ ਬਾਅਦ ਉਹਦੀ ਡੈਥ ਹੋ ਗਈ। ਤਾਂ ਇਹ ਜਿਹੇ ਬੰਦਿਆਂ ਤੇ ਉਹ ਕਿਉਂ ਨਹੀਂ ਪਰਚਾ ਦਰਜ ਹੁੰਦਾ ਜਿਹੜੇ ਇਸ ਤਰ੍ਹਾਂ ਗੁੰਮਰਾਹ ਕਰਦੇ ਪਏ ਆ? ਲੇਟੈਸਟ ਜਿਹੜਾ ਇਹਨਾਂ ਦਾ ਬਿਸ਼ਪ ਹੈ ਕੇਰਲਾ ਤੋਂ ਪੰਜਾਬ ਦੇ ਜਲੰਧਰ ਦਾ ਆਇਆ ਹੋਇਆ, ਉਹਨੇ ਕਿਸ ਤਰੀਕੇ ਨਾਲ ਨਨਸ ਦੇ ਨਾਲ ਬਲਾਤਕਾਰ ਕੀਤੀ, ਉਹਦਾ ਕਤਲ ਕੀਤਾ ਔਰ ਉਸ ਤੇ ਕੋਈ ਪਰਚਾ ਦਰਜ ਨਹੀਂ ਹੋ ਰਿਹਾ, ਉਸ ਤੇ ਕੋਈ ਗ੍ਰਿਫਤਾਰੀ ਨਹੀਂ ਹੁੰਦਾ। ਕਹਿੰਦੇ ਵੀ ਇਹ ਸਾਡੇ ਧਰਮ ਦੇ ਵਿੱਚ ਲਿਖਿਆ ਹੋਇਆ। ਇਹ ਧਰਮ ਹੈ ਜਾਂ ਇਹ ਧੰਦਾ? ਉਹਨਾਂ ਦੇ ਨਕਲੀ ਪੱਗਾਂ ਪਹਿਨਾ ਪਹਿਨਾ ਕੇ ਸਿੱਖੀ ਭੇਸ ਦੇ ਵਿੱਚ ਸਾਡੇ ਗੁਰੂਆਂ ਦਾ ਅਪਮਾਨ ਕਰਾ ਰਹੇ ਆ। ਜਿਹੜੇ ਈਸਾਈ ਰਿਲੀਜਨ ਨੂੰ ਮੰਨਣ ਵਾਲੇ ਨਹੀਂ ਹੈ, ਮੱਤ ਨੂੰ ਮੰਨਣ ਵਾਲੇ ਨਹੀਂ ਹੈ, ਉਹਨਾਂ ਦਾ ਕਤਲੇਆਮ ਕਰਨਾ, ਉਹਨਾਂ ਦੀਆਂ ਮਾਵਾਂ ਭੈਣਾਂ ਨਾਲ ਬਲਾਤਕਾਰ ਕਰਨਾ, ਉਹਨਾਂ ਨੂੰ ਆਪਣੇ ਹਰਮ ਦੇ ਵਿੱਚ ਲੈ ਕੇ ਆਉਣਾ, ਇਹ ਕਾਨੂੰਨ ਕੈਸਾ ਹੈ? ਕੈਸੇ ਦੇਸ਼ ਦੇ ਰਾਜਨੇਤਾ ਨੇ ਜੋ ਸ਼ਰੇਆਮ ਕਹਿ ਰਿਹਾ ਹੈ? ਇੱਕ ਪਾਸੇ ਤੁਸੀਂ ਕੋਈ ਖਾਲਿਸਤਾਨ ਦੀ ਮੰਗ ਕਰਦਾ ਹੈ, ਕੋਈ ਹੋਰ ਮੰਗ ਕਰਦਾ, ਉਹਦੇ ਤੁਸੀਂ UAPA ਲਾ ਕੇ ਉਹਨੂੰ ਅੰਦਰ ਦੇ ਰਹੇ ਹੋ, ਤੇ ਫਿਰ ਇਹ ਤਾਂ ਉਸ ਤੋਂ ਵੀ ਵੱਡਾ ਹੈ। ਅਸੀਂ ਆਜ਼ਾਦੀ ਲਈ ਜਿੱਥੇ ਬਲੀਦਾਨ ਦਿੱਤੇ, ਉੱਥੇ ਨਾਲ ਅਸੀਂ ਧਰਮ ਪਰਿਵਰਤਨ ਦੇ ਖਿਲਾਫ ਬਲੀਦਾਨ ਦਿੱਤੇ। ਅੰਗਰੇਜ਼ ਅਫਸਰ ਹੋਏ, ਉਹਨਾਂ ਨੇ ਇੱਕ ਰਾਣੀ ਵਿਕਟੋਰੀਆ ਨੂੰ ਲੈਟਰ ਲਿਖੀ ਸੀ ਕਿ ਮੈਂ ਇਸ ਦੇਸ਼ ਦਾ ਭ੍ਰਮਣ ਕੀਤਾ ਹੈ, ਇੱਥੇ ਨਾ ਮੈਨੂੰ ਕੋਈ ਚੋਰ ਮਿਲਿਆ ਨਾ ਕਿਸੇ ਘਰ ਨੂੰ ਤਾਲਾ ਮਿਲਿਆ, ਤੇ ਅਗਰ ਅਸੀਂ ਇਹਨਾਂ ਦੀ ਐਜੂਕੇਸ਼ਨ ਚੇਂਜ ਕਰ ਦਿੰਦੇ ਹਾਂ ਤਾਂ ਇੱਥੇ ਘਰ ਘਰ ਦੇ ਵਿੱਚ ਚੋਰ ਹੋਵੇਗਾ, ਗਲੀ ਗਲੀ ਦੇ ਵਿੱਚ ਮੰਗਤਾ ਹੋਵੇਗਾ। ਉਹ ਪਹਿਲਾਂ ਆਪ ਹੀ ਐਸੀਆਂ ਦਵਾਈਆਂ ਦਿੰਦੇ ਆ ਕਿ ਉਹ ਜ਼ਿਆਦਾ ਬਿਮਾਰ ਹੋ ਜਾਣ। ਉਸ ਤੋਂ ਬਾਅਦ ਜਦੋਂ ਜ਼ਿਆਦਾ ਬਿਮਾਰ ਹੋ ਜਾਂਦੇ ਆ, ਕਹਿੰਦੇ ਆ ਵੀ ਤੁਹਾਡਾ ਕੋਈ ਰੋਗ ਠੀਕ ਨਹੀਂ ਹੋ ਸਕਦਾ, ਤੁਹਾਡੇ ਘਰੇ ਸ਼ੈਤਾਨ ਹੈ ਜਾਂ ਕਿਸੇ ਦੇਵੀ ਦੇਵਤੇ ਦੀ ਫੋਟੋ ਹੈ, ਉਹਨੂੰ ਕੱਢੋ।
ਪੰਜਾਬ ਵਿੱਚ ਧਰਮ ਪਰਿਵਰਤਨ ਲਗਾਤਾਰ ਹੁੰਦਾ ਰਿਹਾ ਹੈਗਾ, ਸਿੱਖ ਤੋਂ ਈਸਾਈ ਦਾ, ਤੇ ਇਸ ਦੇ ਵਿੱਚ ਜਿਹੜੇ ਦਲਿਤ ਹਿੰਦੂ ਹੈਗੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਵੀ ਧਰਮ ਪਰਿਵਰਤਨ ਹੋ ਰਿਹਾ। ਜੇਕਰ ਅਸੀਂ ਪੁਰਾਣੇ ਅੰਕੜੇ ਦੇਖਦੇ ਹਾਂ ਤੇ 2012 ਤੋਂ ਇਹ ਸਿਲਸਿਲਾ ਜਿਹੜਾ ਉਹ ਸ਼ੁਰੂ ਹੋਇਆ, ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਸੋਸ਼ਲ ਮੀਡੀਆ ਜਵਾਨ ਹੋਇਆ, ਉਸ ਦੇ ਨਾਲ ਹੀ ਇਹ ਜਿਹੜਾ ਮਸਲਾ ਹੈ ਇਹ ਹੋਰ ਮਜ਼ਬੂਤੀ ਦੇ ਨਾਲ ਅੱਗੇ ਵਧ ਰਿਹਾ ਹੈ। ਧਰਮ ਪਰਿਵਰਤਨ ਦੀ ਗਿਣਤੀ ਜੇਕਰ ਅਸੀਂ ਪੰਜਾਬ ਦੇ ਬਾਰਡਰ ਏਰੀਏ ਦੇ ਲੋਕਾਂ ਦੀ ਗੱਲ ਕਰੀਏ ਤੇ ਉੱਥੇ ਸਭ ਤੋਂ ਜ਼ਿਆਦਾ ਹੈ। ਖਾਸ ਕਰਕੇ ਮਾਝੇ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਧਰਮ ਪਰਿਵਰਤਨ ਹੋ ਰਿਹਾ ਹੈ। ਤਰਨ ਤਾਰਨ ਪੱਟੀ ਇਸ ਦਾ ਗੜ੍ਹ ਹੈ, ਪਰ ਮਾਲਵਾ ਵੀ ਹੁਣ ਇਸ ਦੇ ਤੋਂ ਪਿੱਛੇ ਨਹੀਂ ਹੈ। ਪਰ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਗੁਰੂਆਂ ਪੀਰਾਂ ਦੀ ਉਹ ਧਰਤੀ ਹੈ ਜਿੱਥੇ ਪਖੰਡਵਾਦ ਤੇ ਅੰਧ ਵਿਸ਼ਵਾਸ ਨੂੰ ਸਿਰੇ ਤੋਂ ਨਕਾਰਿਆ ਗਿਆ ਸੀ, ਪਰ ਅੱਜ ਧਰਮ ਪਰਿਵਰਤਨ ਦੇ ਨਾਂ ਤੇ ਧਾਰਮਿਕ ਗੁਰੂ ਲੋਕਾਂ ਨੂੰ ਸਵਰਗਾਂ ਦੇ ਵਿੱਚ ਥਾਂ ਦੇਣ ਦੇ ਦਾਅਵੇ ਕਰਦੇ ਨੇ, ਉਹਨਾਂ ਦੇ ਵਿੱਚ ਨਵੀਂ ਆਤਮਾ ਭਰ ਦੇਣ ਵਰਗੇ ਢਕਵੰਜ ਰਚਦੇ ਨੇ ਔਰ ਕਦੇ-ਕਦੇ ਤਾਂ ਲੋਕਾਂ ਦੇ ਪੁਨਰ ਜਨਮ ਵੀ ਉਹ ਕਰਵਾ ਦਿੰਦੇ ਨੇ। ਔਰ ਜੇ ਅਸੀਂ ਪਾਦਰੀਆਂ ਦੀ ਗੱਲ ਕਰੀਏ ਤੇ ਉਹ ਤਾਂ ਇੱਕ ਮਿੰਟ ਦੇ ਵਿੱਚ ਦਿਲ ਦੀਆਂ ਬਿਮਾਰੀਆਂ ਠੀਕ ਕਰ ਰਹੇ ਹੈਗੇ ਨੇ, ਲੋਕਾਂ ਨੂੰ ਆਉਣ ਵਾਲੇ ਹਾਰਟ ਅਟੈਕ ਦਾ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈਗਾ ਤੇ ਉਹ ਉਹਨਾਂ ਦੇ ਉੱਤੇ ਮੰਤਰ ਪੜ੍ਹ ਕੇ ਉਹਨਾਂ ਨੂੰ ਉੱਥੇ ਲਟਾ ਕੇ ਚੀਕ ਚਿਹਾੜਾ ਕਰਾਉਣ ਤੋਂ ਬਾਅਦ ਕਹਿੰਦੇ ਨੇ ਕਿ ਹੁਣ ਤੁਹਾਡੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਭੂਤ ਸੀ ਜਾਂ ਜਿਹੜੀ ਬਿਮਾਰੀ ਸੀਗੀ ਉਹ ਕੱਢ ਦਿੱਤੀ ਗਈ ਹੈ। ਦੁਆ ਦੇ ਨਾਂ ਦੇ ਉੱਤੇ ਪਿੰਡਾਂ ਦੀਆਂ ਭੋਲੀਆਂ ਭਾਲੀਆਂ ਬੀਬੀਆਂ ਨੂੰ ਗੁੰਮਰਾਹ ਕੀਤਾ ਜਾਂਦਾ ਤੇ ਬਹੁਤ ਸਾਰੇ ਜਿਹੜੇ ਸਿੱਖ ਤੇ ਹਿੰਦੂ ਜਿਹੜੇ ਨੇ ਉਹ ਇਹਨਾਂ ਪਾਦਰੀਆਂ ਦੇ ਇਸ ਚਕਾਚੌਂਧ ਦੇ ਵਿੱਚ ਆ ਕੇ ਧਰਮ ਪਰਿਵਰਤਨ ਕਰ ਰਹੇ ਨੇ, ਜੋ ਕਿ ਇੱਕ ਵੱਡਾ ਮਸਲਾ ਇਸ ਵੇਲੇ ਬਣ ਚੁੱਕਾ। ਤੇ ਇਸ ਨੂੰ ਲੈ ਕੇ chandigarh ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਆ। ਮੇਰੇ ਨਾਲ ਹਿੰਦੂ ਸਿੱਖ ਮਹਾਸਭਾ ਤੋਂ SUKHPAL SINGH SARAI ਮੌਜੂਦ ਹੈਗੇ ਨੇ। ਸੋ ਇਹਨਾਂ ਦੀ ਕੋਸ਼ਿਸ਼ ਹੈਗੀ ਹੈ ਕਿ ਇਸ ਮਸਲੇ ਨੂੰ ਹੁਣ ਸਰਕਾਰ ਤੱਕ ਲੈ ਕੇ ਜਾਇਆ ਜਾਏ। ਹਾਲਾਂਕਿ ਸਰਕਾਰ ਦੀਆਂ ਨਜ਼ਰਾਂ ਤੋਂ ਦੂਰ ਨਹੀਂ ਹੈ ਇਹ ਮਸਲਾ, ਪਰ ਫਿਰ ਵੀ ਇੱਕ ਵਾਰੀ ਗਵਰਨਰ ਨੂੰ ਇਸ ਮਸਲੇ ਨੂੰ ਲੈ ਕੇ ਮਿਲਿਆ ਜਾਵੇ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੁਣਾਂ ਨੂੰ ਇਸ ਮਸਲੇ ਨੂੰ ਲੈ ਕੇ ਮਿਲਿਆ ਜਾਵੇ। ਸੋ ਅੱਜ ਇਹਨਾਂ ਨੇ ਇਹ ਐਲਾਨ ਕੀਤਾ ਹੈਗਾ। ਇਹਨਾਂ ਦੇ ਕੋਲੋਂ ਜਾਣਾਂਗੇ ਕਿ ਇਹਨਾਂ ਨੇ ਕਿਹੜੀ ਦੁੱਖ ਦੀ ਰਗ ਨੂੰ ਪਛਾਣਿਆ ਵੀ ਇਹਨਾਂ ਨੂੰ ਲੱਗਾ ਕਿ ਇਹ ਮਸਲਾ ਚੁੱਕਣਾ ਚਾਹੀਦਾ ਹੈਗਾ। ਸੋ ਪਹਿਲਾਂ ਤੇ ਸਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈਗਾ। ਔਰ ਵਾਕਿਆ ਹੀ ਪੰਜਾਬ ਜਿਹੜਾ ਹੈਗਾ ਹੁਣ ਕਿਤੇ ਨਾ ਕਿਤੇ ਖਾਸ ਕਰਕੇ ਈਸਾਈ ਧਰਮ ਦੇ ਵਿੱਚ ਜਿਹੜਾ ਹੈ ਉਹ ਸਿੱਖ ਧਰਮ ਤੋਂ ਜਿਹੜਾ ਹੈਗਾ ਪਰਿਵਰਤਿਤ ਹੋ ਕੇ ਲੋਕ ਬਹੁਤ ਵੱਡੀ ਗਿਣਤੀ 'ਚ ਜਾ ਰਹੇ ਆ। ਮਾਝਾ ਇਸ ਦਾ ਗੜ੍ਹ ਹੈਗਾ। ਹਾਲ ਹੀ ਦੇ ਵਿੱਚ ਰਿਪੋਰਟਾਂ ਵੀ ਆਈਆਂ ਸੀ ਕਿ ਕਿਵੇਂ ਤਰਨ ਤਾਰਨ ਪੱਟੀ ਦੇ ਪਿੰਡਾਂ ਦੇ ਵਿੱਚ ਤਾਂ ਹੁਣ ਮਤਲਬ ਘਰਾਂ ਦੇ ਘਰ ਹੀ ਜਿਹੜੇ ਨੇ ਉਹ ਈਸਾਈ ਧਰਮ ਵੱਲ ਜਾ ਰਹੇ ਹੈਗੇ ਆ। ਸੋ ਤੁਸੀਂ ਥੋੜ੍ਹਾ ਜਿਹਾ ਦੱਸੋ, ਤੁਹਾਡੇ ਕੋਲ ਕਿਹੋ ਜਿਹੀਆਂ ਪੀੜਤ ਧਿਰਾਂ ਆਈਆਂ ਕਿ ਤੁਹਾਨੂੰ ਲੱਗਾ ਕਿ ਇਸ ਦੇ ਵਿੱਚ ਕੋਈ ਸਾਜ਼ਿਸ਼ ਹੈ ਕੀ ਹੈ? ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਧਰਮ ਤਾਂ ਕਿਸੇ ਦਾ ਨਿੱਜੀ ਮਸਲਾ ਹੈਗਾ, ਜੇ ਲੋਕ ਈਸਾਈ ਬਣ ਰਹੇ ਆ ਤੁਹਾਨੂੰ ਕੀ ਦਿੱਕਤ ਹੈ? ਪਰ ਤੁਸੀਂ ਦੱਸੋ ਕਿ ਤੁਹਾਨੂੰ ਕੀ ਦਿੱਕਤ ਹੈਗੀ ਹੈ, ਤੁਹਾਨੂੰ ਕਿਉਂ ਲੱਗਾ ਵੀ ਇਸ ਦੇ ਉੱਤੇ ਆਵਾਜ਼ ਉਠਾਉਣਾ ਚਾਹੀਦਾ ਹੈ?
ਬਹੁਤ ਬਹੁਤ ਧੰਨਵਾਦ ਮੈਂ punjabi channel ਦਾ ਕਰਦਾ, ਜਿਨ੍ਹਾਂ ਨੇ ਇਸ ਬੜੇ ਸੰਵੇਦਨਸ਼ੀਲ ਔਰ ਜਿਸ ਪਿੱਛੇ ਸਾਡੇ ਦੇਸ਼ ਦੇ ਵਿੱਚ ਹਜ਼ਾਰਾਂ ਲੱਖਾਂ ਬਲੀਦਾਨ ਸਾਡੀਆਂ ਮਾਵਾਂ ਭੈਣਾਂ ਬੱਚਿਆਂ ਨੇ, ਸਾਡੇ ਗੁਰੂਆਂ ਰਿਸ਼ੀਆਂ ਮੁਨੀਆਂ ਨੇ ਦਿੱਤੇ, ਔਰ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਜਿਹੜੀ ਧਰਮ ਪਰਿਵਰਤਨ ਦੀ ਸਮੱਸਿਆ ਬੜੀ ਵੱਡੀ ਰਹੀ ਹੈ ਹਮੇਸ਼ਾ ਤੋਂ ਹੀ।
ਜੀ।
ਚਾਹੇ ਉਹ ਮੁਗਲ ਕਾਲ ਤੋਂ ਦੇਖਿਆ ਜਾਵੇ ਤਾਂ ਹਮੇਸ਼ਾ ਛਲ ਔਰ ਬਲ ਦੋਨਾਂ ਦੇ ਨਾਲ ਸਾਡਾ ਧਰਮ ਪਰਿਵਰਤਨ ਹੋਇਆ, ਔਰ ਕੋਈ ਵੀ ਵਿਗਿਆਨਿਕ ਆਧਾਰ ਦੇ ਉੱਤੇ ਸਾਡੇ ਨਾਲ ਤਰਕਹੀਣ ਹੋ ਕੇ ਸਾਡੇ ਨਾਲ ਉਹਨਾਂ ਨੇ ਸਾਨੂੰ ਧਰਮ ਬਦਲਿਆ ਸਾਡਾ। ਅੱਜ ਚਾਹੇ ਉਹ ਇਸਲਾਮਿਕ ਗਤੀਵਿਧੀਆਂ ਹੋਣ, ਉਹਨਾਂ 'ਚ ਦੇਖਿਆ ਜਾਵੇ ਤਾਂ ਕੋਈ ਵੀ ਉਹਨਾਂ ਦੀ ਜਿਹੜੀ ਕਿਤਾਬ ਹੈਗੀ ਆ ਜਿਸ ਨੂੰ ਉਹ ਸਪਿਰਚੁਅਲ ਮੰਨਦੇ ਆ, ਉਹਦੇ 'ਚ ਕੋਈ ਵਿਗਿਆਨਿਕ ਆਧਾਰ ਨਹੀਂ ਹੈ। ਲੇਕਿਨ ਸਾਡੇ ਵੇਦਾਂ ਤੋਂ ਲੈ ਕੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰਾ ਵਿਗਿਆਨ ਦੇ ਆਧਾਰਿਤ ਹੈ। ਕਿਵੇਂ ਤੁਸੀਂ ਮਾਨਸਿਕ ਅਵਸਥਾ ਨੂੰ ਠੀਕ ਰੱਖਣਾ, ਕਿਵੇਂ ਤੁਸੀਂ ਸਰੀਰਕ ਅਵਸਥਾ ਨੂੰ ਠੀਕ ਰੱਖਣਾ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਤਾਂ ਹਸਪੀਟਲ ਹੀ ਨਹੀਂ ਹੁੰਦੇ ਸੀ, ਕੋਈ ਬਿਮਾਰੀ ਨਹੀਂ ਸੀ।
ਜੀ।
ਅਤੇ ਬਿਮਾਰੀਆਂ ਕਦੋਂ ਆਈਆਂ? ਜਦੋਂ ਛਲ ਬਲ ਦੇ ਨਾਲ ਸਾਡਾ ਧਰਮ ਬਦਲ ਗਿਆ, ਜਦੋਂ ਸਾਡੀ ਸੋਲ ਸਾਡੇ ਆਪਣੇ ਸਥਾਨ ਤੋਂ ਹਿੱਲੀ ਤਾਂ ਉਹ ਜਿਹੜੇ ਮਾਨਸਿਕ ਵਿਕਾਰ ਸਾਡੇ 'ਚ ਪ੍ਰਵੇਸ਼ ਹੋਏ ਅਤੇ ਉਸ ਤੋਂ ਬਾਅਦ ਇਹ ਬਿਮਾਰੀਆਂ ਵਧੀਆਂ। ਦੂਸਰੀ ਗੱਲ ਜਿਹੜੀ ਤੁਸੀਂ ਪੰਜਾਬ ਬਾਰੇ ਕਰਦੇ ਹੋ, ਮੈਂ ਪੰਜਾਬ ਦੇ ਇਸ਼ੂ ਨੂੰ ਬੜਾ ਇਸ ਟਾਈਮ ਸੀਰੀਅਸ ਇਸ਼ੂ ਹੈ ਕਿ ਕਿਸ ਤਰੀਕੇ ਨਾਲ ਪਹਿਲਾਂ ਅੰਗਰੇਜ਼ਾਂ ਨੇ ਬੜਾ ਯਤਨ ਕੀਤਾ।
ਹੂੰ
ਉਹ ਅੰਗਰੇਜ਼ ਨਹੀਂ ਸੀ, ਬੇਸਿਕਲੀ ਈਸਾਈ ਸਾਮਰਾਜਿਆ ਸੀ, ਕਿਉਂਕਿ ਜਿਹੜੀ ਈਸਾਈ ਨੀਮ ਚੱਲੀ ਹੈ ਉਹ ਇੰਗਲੈਂਡ ਤੋਂ ਚੱਲੀ ਹੈ।
ਹੂੰ ਜੀ।
ਉਹਨਾਂ ਨੇ ਪੂਰੇ ਦੇਸ਼ ਦੇ ਵਿੱਚ ਮੁਗਲਾਂ ਦੀ ਤਰ੍ਹਾਂ ਛਲ ਔਰ ਬਲ ਦੇ ਨਾਲ ਹੀ ਉਹਨਾਂ ਨੇ ਸਾਰੇ ਦੇਸ਼ਾਂ ਦਾ ਧਰਮ ਬਦਲਿਆ। ਸਿੱਖ ਨੂੰ ਉਹਨਾਂ ਨੂੰ ਆ ਕੇ ਸਿਕੰਦਰ ਦੀ ਤਰ੍ਹਾਂ ਕੋਈ ਠਹਿਰਾਵ ਮਿਲਿਆ ਤਾਂ ਹਿੰਦੁਸਤਾਨ ਦੇ ਵਿੱਚ ਮਿਲਿਆ, ਜਿਹਦੇ 'ਚ ਸਾਡੇ ਧਰਮ ਪਿੱਛੇ ਅਨੇਕਾਂ ਬਲੀਦਾਨ ਦਿੱਤੇ।
ਹੂੰ
ਅਸੀਂ ਆਜ਼ਾਦੀ ਲਈ ਜਿੱਥੇ ਬਲੀਦਾਨ ਦਿੱਤੇ, ਉੱਥੇ ਨਾਲ ਅਸੀਂ ਧਰਮ ਪਰਿਵਰਤਨ ਦੇ ਖਿਲਾਫ ਬਲੀਦਾਨ ਦਿੱਤੇ ਨੇ, ਕਿਉਂਕਿ ਉਹਨਾਂ ਦਾ ਮੁੱਖ ਮਕਸਦ ਸੀ ਸਦੀਵੀ ਗੁਲਾਮ ਬਣਾਉਣ।
ਜੀ। ਹੂੰ
ਜਿਹੜੀ ਉੱਥੋਂ ਦੇ ਇੱਕ ਅੰਗਰੇਜ਼ ਅਫਸਰ ਹੋਏ, ਉਹਨਾਂ ਨੇ ਇੱਕ ਰਾਣੀ ਵਿਕਟੋਰੀਆ ਨੂੰ ਲੈਟਰ ਲਿਖੀ ਸੀ ਕਿ ਮੈਂ ਇਸ ਦੇਸ਼ ਦਾ ਭ੍ਰਮਣ ਕੀਤਾ, ਇੱਥੇ ਨਾ ਮੈਨੂੰ ਕੋਈ ਚੋਰ ਮਿਲਿਆ ਨਾ ਕਿਸੇ ਘਰ ਨੂੰ ਤਾਲਾ ਮਿਲਿਆ, ਤੇ ਅਗਰ ਅਸੀਂ ਇਹਨਾਂ ਦੀ ਐਜੂਕੇਸ਼ਨ ਚੇਂਜ ਕਰ ਦਿੰਦੇ ਹਾਂ ਤਾਂ ਇੱਥੇ ਘਰ ਘਰ ਦੇ ਵਿੱਚ ਚੋਰ ਹੋਵੇਗਾ, ਗਲੀ ਗਲੀ ਦੇ ਵਿੱਚ ਮੰਗਤਾ ਹੋਵੇਗਾ। ਉਸ ਦੇ ਤਹਿਤ ਇਹਨਾਂ ਨੇ ਸਾਡੀ ਪਹਿਲਾਂ ਐਜੂਕੇਸ਼ਨ ਸਿਸਟਮ ਸਾਰਾ ਡਿਸਟਰੋਏ ਕੀਤਾ, ਫਿਰ ਇਹਨਾਂ ਨੇ ਸਾਡੀ ਸੰਸਕ੍ਰਿਤੀ, ਫਿਰ ਸਾਡਾ ਸੰਗੀਤ ਡਿਸਟਰੋਏ ਕਰਨ ਤੋਂ ਬਾਅਦ ਅੱਜ ਇਹ ਗਲੀ ਗਲੀ ਦੇ ਵਿੱਚ, ਮੁਹੱਲਿਆਂ ਪਿੰਡਾਂ ਦੇ ਵਿੱਚ ਚਰਚਾਂ ਖੋਲ੍ਹ ਕੇ, ਜਿਸ ਤਰ੍ਹਾਂ ਸਾਨੂੰ ਪਹਿਲਾਂ ਪੜ੍ਹਾਇਆ ਜਾਂਦਾ ਸੀਗਾ ਕਿ ਨਸ਼ੇ ਲੈ ਕੇ ਆਏ ਸੀ ਅੰਗਰੇਜ਼, ਅੱਜ ਫਿਰ ਉਹੀ ਨਸ਼ੇ ਲੈ ਕੇ ਆਏ ਆ। ਅੱਜ ਜਿਹੜਾ ਇਹਨਾਂ ਪੰਜਾਬ ਦੇ ਵਿੱਚ ਚਿੱਟੇ ਦਾ ਵਰਤਾਰਾ ਹੋ ਰਿਹਾ, ਨੌਜਵਾਨ ਪੀੜ੍ਹੀ ਮਰ ਰਹੀ ਆ ਔਰ ਪੰਜਾਬ ਸੁੰਨਾ ਹੁੰਦਾ ਜਾ ਰਿਹਾ।
ਜੀ,
ਤੇ ਜੇ ਅਗਰ ਇਹਦੀ ਮੁੱਢਲੀ ਜਾਂਚ ਕੀਤੀ ਜਾਵੇ ਤਾਂ ਇਸ ਦੇ ਪਿੱਛੇ ਵੀ ਇਹਨਾਂ ਵਿਦੇਸ਼ੀ ਤਾਕਤਾਂ ਦਾ ਹੱਥ ਨਿਕਲੇਗਾ, ਜਿਹੜੇ ਅੱਜ ਇਸ ਤਰੀਕੇ ਦੇ ਨਾਲ ਲਾਲਚ ਲੋਭ ਦੇ ਕੇ, ਡਰਾ ਧਮਕਾ ਕੇ, ਭੂਤਾਂ ਪ੍ਰੇਤਾਂ ਦਾ ਡਰ ਪਾ ਕੇ ਨਸ਼ੇ ਦੇ ਚਿੱਟੇ ਦੇ ਵਿੱਚ, ਗਰਗੇ ਦੇ ਵਿੱਚ ਫਸਾ ਰਹੇ ਆ।
ਜੀ। ਸੋ ਕਿਸ ਤਰ੍ਹਾਂ ਦੀ ਪੀੜਤ ਤੁਹਾਡੇ ਕੋਲ ਆਏ? ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਗਏ ਹੈਗੇ ਆ, ਤਾਂ ਹੀ ਤੁਸੀਂ ਇਹ ਸਟੈਪ ਲੈਣ ਜਾ ਰਹੇ ਹੈਗੇ ਹੋ। ਕੀ ਦੇਖਿਆ ਤੁਸੀਂ, ਜਿਹੜੇ ਲੋਕ ਧਰਮ ਪਰਿਵਰਤਨ ਕਰ ਰਹੇ ਹੈਗੇ ਆ, ਉਹਨਾਂ 'ਚ ਕਿੰਨੇ ਕੁ ਮਰਜ਼ੀ ਨਾਲ ਕਰ ਰਹੇ ਹੈਗੇ ਆ, ਕਿੰਨੇ ਕੁ ਧਰਮ ਪਰਿਵਰਤਨ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਅਸੀਂ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋ ਚੁੱਕੇ ਹੈਗੇ ਆ? ਸੋ ਕੀ ਉਹ ਆਪਣੇ ਆਪ ਨੂੰ ਪੀੜਤ ਮਹਿਸੂਸ ਕਰਦੇ ਆ ਜਾਂ ਉਹ ਖੁਸ਼ ਆ? ਕਿਉਂਕਿ ਜਿੱਥੋਂ ਤੱਕ ਮੇਰੇ ਕੋਲੋਂ ਜਾਣਕਾਰੀ ਹੈ, ਇਹ ਵੀ ਕਿਹਾ ਜਾਂਦਾ ਹੈਗਾ ਕਿ ਈਸਾਈ ਬਣਨ ਤੋਂ ਬਾਅਦ ਬਹੁਤ ਸਾਰੀਆਂ ਸਿਹਤ ਸਹੂਲਤਾਂ ਇਹ ਦਿੰਦੇ ਹੈਗੇ ਆ, ਬੱਚਿਆਂ ਦੀ ਪੜ੍ਹਾਈ ਤੱਕ ਮੁਫਤ ਦਿੰਦੇ ਹੈਗੇ ਆ। ਸੋ ਇਹ ਵੀ ਵਜ੍ਹਾ ਇੱਕ ਹੈਗੀ ਹੈ ਕਿ ਕਿਤੇ ਨਾ ਕਿਤੇ ਜਿਹੜਾ ਇੱਕ ਗਰੀਬ ਤਬਕਾ ਅਸੀਂ ਕਹਿ ਲਈਏ ਸਮਾਜ ਦਾ, ਜਿਹੜਾ ਰੋਟੀ ਤੇ ਕੱਪੜਾ ਤੇ ਮਕਾਨ ਦੀ ਲੜਾਈ ਲੜਦਿਆਂ ਪੂਰੀ ਜ਼ਿੰਦਗੀ ਗੁਜ਼ਾਰ ਦਿੰਦਾ ਹੈਗਾ, ਉਹਨਾਂ ਦਾ ਸਭ ਤੋਂ ਵੱਧ ਝੁਕਾਅ ਜਿਹੜਾ ਹੈਗਾ ਇਸ ਵੇਲੇ ਈਸਾਈ ਧਰਮ ਵੱਲ ਹੈ ਪਿੰਡਾਂ ਵਿੱਚ। ਸੋ ਇਹ ਦੱਸੋ, ਕਿਸ ਤਰ੍ਹਾਂ ਦੀ ਪੀੜਤ ਧਿਰ ਜਿਹੜੀ ਹੈ, ਜਿਹੜੇ ਲੋਕ ਆ, ਕੀ ਉਹ ਆਪਣੇ ਆਪ ਨੂੰ ਪੀੜਤ ਮਹਿਸੂਸ ਕਰ ਰਹੇ ਹੈਗੇ ਆ? ਕਿਉਂਕਿ ਤੁਸੀਂ ਤਾਂ ਇੱਥੇ ਬੈਠ ਕੇ ਮਸਲਾ ਕਰ ਰਹੇ ਹੋ, ਪਰ ਕੱਲ੍ਹ ਨੂੰ ਲੋਕ ਕਹਿ ਦੇਣਗੇ ਕਿ ਅਸੀਂ ਆਪਣੀ ਮਰਜ਼ੀ ਨਾਲ ਈਸਾਈ ਬਣ ਰਹੇ ਹਾਂ, ਤਾਂ ਫਿਰ ਕੀ?
ਪਹਿਲੀ ਗੱਲ ਤਾਂ ਇਹ ਹੈ ਬੀਬਾ ਵੀ ਕਿ ਜਿਹੜਾ ਗਰੀਬ ਸ਼ਬਦ ਹੈ, ਇਹ ਸਾਡੇ ਦੇਸ਼ ਦੇ ਵਿੱਚ ਜਿਹੜੇ ਰਾਜੇ ਮਹਾਰਾਜਾ ਹੋਏ ਆ, ਗੁਰੂ ਸਾਹਿਬਾਨ, ਉਹ ਵੀ ਆਪਣੇ ਆਪ ਨੂੰ ਗਰੀਬ ਕਹਿੰਦੇ ਆ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਅਸੀਂ ਉਹਦੇ ਦਰ ਦੇ ਗਰੀਬ ਹਾਂ। ਅਸੀਂ ਇੱਕ ਹੁੰਦਾ ਧਨਹੀਨ, ਧਨਹੀਨ ਤੇ ਗਰੀਬੀ ਦੇ ਵਿੱਚ ਫਰਕ ਹੈ। ਇਹ ਧਨਹੀਨਤਾ ਦਾ ਫਾਇਦਾ ਉਠਾ ਰਹੇ, ਗਰੀਬੀ ਦਾ ਫਾਇਦਾ ਨਹੀਂ ਉਠਾ ਰਹੇ, ਉਹਨਾਂ ਨੇ ਅਨਭੋਲਤਾ ਦਾ ਫਾਇਦਾ ਉਠਾ ਰਹੇ ਆ। ਉਹਨਾਂ ਨੂੰ ਪਹਿਲਾਂ ਆਪ ਹੀ ਐਸੀਆਂ ਦਵਾਈਆਂ ਦਿੰਦੇ ਆ ਕਿ ਉਹ ਜ਼ਿਆਦਾ ਬਿਮਾਰ ਹੋ ਜਾਣ। ਉਸ ਤੋਂ ਬਾਅਦ ਜਦੋਂ ਜ਼ਿਆਦਾ ਬਿਮਾਰ ਹੋ ਜਾਂਦੇ, ਕਹਿੰਦੇ ਆ ਵੀ ਤੁਹਾਡਾ ਕੋਈ ਰੋਗ ਠੀਕ ਨਹੀਂ ਹੋ ਸਕਦਾ, ਤੁਹਾਡੇ ਘਰੇ ਸ਼ੈਤਾਨ ਹੈ ਜਾਂ ਕਿਸੇ ਦੇਵੀ ਦੇਵਤੇ ਦੀ ਫੋਟੋ ਹੈ, ਉਹਨੂੰ ਕੱਢੋ। ਜੇ ਤੁਸੀਂ ਕਿਸੇ ਮਾਤਾ ਨੂੰ ਮੰਨਦੇ ਹੋ ਉਹਨੂੰ ਕੱਢੋ, ਜੇ ਕਿਸੇ ਗੁਰੂ ਸਾਹਿਬਾਨ ਨੂੰ ਮੰਨਦੇ ਹੋ ਉਹਨਾਂ ਦੀਆਂ ਫੋਟੋਆਂ ਨੂੰ ਹਟਾਓ ਔਰ ਉੱਥੇ ਜਾ ਕੇ ਤੁਸੀਂ ਸਾਡੇ ਜਿਹੜੇ ਹੈਗੇ ਆ ਜੀਸਸ ਨੂੰ, ਜਿਹੜਾ ਸਾਡਾ ਧਰਮ ਆ, ਉਸ ਨੂੰ ਮੰਨੋਗੇ ਤਾਂ ਠੀਕ ਹੋ ਜਾਓਗੇ। ਉਸ ਤੋਂ ਬਾਅਦ ਦਵਾਈਆਂ ਸਹੀ ਦੇ ਦਿੰਦੇ ਆ, ਉਹ ਰੋਗ ਕੋਈ ਹੁੰਦਾ ਨਹੀਂ, ਉਹ ਬੰਦੇ ਨੂੰ ਮਹਿਸੂਸ ਹੋ ਜਾਂਦਾ, ਠੀਕ ਹੋ ਜਾਂਦਾ। ਇਸੇ ਤਰ੍ਹਾਂ ਦਾ ਕੇਸ ਆਇਆ ਕਿ ਸਾਡੀ ਬੀਬੀ ਸਾਡੇ ਕੋਲੇ, ਉਹਦਾ ਪਰਿਵਾਰ ਹੀ ਖਤਮ ਹੋ ਗਿਆ। ਉਹ ਆਈ ਉਹਨਾਂ ਦੇ ਕੋਲ ਚੱਲ ਕੇ ਵੀ ਮੇਰਾ ਕੈਂਸਰ ਹੈ, ਤਾਂ ਉਸ ਨੂੰ ਕਹਿ ਦਿੱਤਾ ਜਿਹੜਾ ਪਾਸਟਰ ਸੀਗਾ ਇਹ ਬਲਜਿੰਦਰ, ਜਿਹਦੇ 'ਤੇ ਕਈ ਕੇਸ ਨੇ ਰੇਪ ਦੇ, 302 ਦੇ ਹੋਰ ਦਰਜ ਨੇ, ਉਹਨੇ ਸਟੇਜ ਤੇ ਉਸ ਨੂੰ ਨੱਚਣ ਲਾਤਾ ਕਿ ਤੂੰ ਅੱਜ ਤੋਂ ਬਾਅਦ ਦਵਾਈਆਂ ਛੱਡ ਦੇ ਤੇ ਤੇਰਾ ਕੈਂਸਰ ਜੀਸਸ ਨੇ ਠੀਕ ਕਰਤਾ।
ਜੀ।
ਉਹ 15 ਦਿਨਾਂ ਬਾਅਦ ਉਹਦੀ ਡੈਥ ਹੋ ਗਈ। ਤਾਂ ਇਹ ਜਿਹੇ ਬੰਦਿਆਂ ਤੇ ਉਹ ਕਿਉਂ ਨਹੀਂ ਪਰਚਾ ਦਰਜ ਹੁੰਦਾ ਜਿਹੜੇ ਇਸ ਤਰ੍ਹਾਂ ਗੁੰਮਰਾਹ ਕਰਦੇ ਪਏ ਆ? ਇਹਨਾਂ ਦੇ ਜਿੰਨੇ ਧਰਮ ਗੁਰੂ ਹੋਏ ਨੇ, ਖਾਸ ਤੌਰ ਤੇ ਕਲਕੱਤਾ ਦੇ ਅੰਦਰ, ਵੈਸਟ ਬੰਗਾਲ ਦੇ ਅੰਦਰ, ਇਹ ਗਰੀਬਾਂ ਦਾ, ਧਨਹੀਨਾਂ ਦਾ ਕਿਸ ਤਰੀਕੇ ਨਾਲ ਮਜ਼ਾਕ ਉਡਾ ਕੇ, ਜਿਹੜੀ ਕਹਿੰਦੀ ਸੀ ਮੈਂ ਕੁਸ਼ਟ ਰੋਗ ਠੀਕ ਕਰੂੰਗੀ, ਪਹਿਲਾਂ ਉਹਦਾ ਧਰਮ ਬਦਲਿਆ ਜਾਂਦਾ ਸੀ ਤਦ ਉਹ ਆਪਣੇ ਆਸ਼ਰਮ ਦੇ ਵਿੱਚ ਆਉਣ ਦਿੰਦੀ ਸੀ। ਔਰ ਉਸ ਤੋਂ ਬਾਅਦ ਕਿ ਮੀਡੀਆ ਦੇ ਵਿੱਚ ਹੀ ਬੜਾ ਵੱਡਾ ਬਵਾਲ ਖੜਾ ਹੋਇਆ ਕਿ ਉਹ ਇੱਕ ਬੱਚਿਆਂ ਦੀ ਬਹੁਤ ਵੱਡੀ ਸਮਗਲਿੰਗ ਕਰਦੀ ਸੀ, ਬੱਚੇ ਵੇਚਦੀ ਸੀ ਵਿਦੇਸ਼ਾਂ ਦੇ ਵਿੱਚ। ਇਹ ਵੀ ਇਹਨਾਂ ਤੇ ਦੋਸ਼ ਲੱਗ ਰਹੇ ਆ। ਛੋਟੇ ਬੱਚਿਆਂ ਦੇ ਉੱਤੇ ਇਹ ਕਿਸ ਤਰ੍ਹਾਂ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦੇ ਆ, ਬੱਚੀਆਂ ਨੂੰ ਪ੍ਰੋਸਟੀਟਿਊਟ ਦੇ ਵਿੱਚ ਪਾਉਂਦੇ ਆ, ਇਸ ਦੇ ਵੀ ਇਹਨਾਂ ਤੇ ਬੜੇ ਦੋਸ਼ ਲੱਗੇ ਹੋਏ ਨੇ। ਲੇਟੈਸਟ ਜਿਹੜਾ ਇਹਨਾਂ ਦਾ ਬਿਸ਼ਪ ਹੈ ਕੇਰਲਾ ਤੋਂ, ਪੰਜਾਬ ਦੇ ਜਲੰਧਰ ਦਾ ਆਇਆ ਹੋਇਆ, ਉਹਨੇ ਕਿਸ ਤਰੀਕੇ ਨਾਲ ਨਨਸ ਦੇ ਨਾਲ ਬਲਾਤਕਾਰ ਕੀਤੀ, ਉਹਦਾ ਕਤਲ ਕੀਤਾ ਔਰ ਉਸ ਤੇ ਕੋਈ ਪਰਚਾ ਦਰਜ ਨਹੀਂ ਹੋ ਰਿਹਾ, ਉਸ ਤੇ ਕੋਈ ਗ੍ਰਿਫਤਾਰੀ ਨਹੀਂ ਹੁੰਦਾ। ਕਹਿੰਦੇ ਵੀ ਇਹ ਸਾਡੇ ਧਰਮ ਦੇ ਵਿੱਚ ਲਿਖਿਆ ਹੋਇਆ। ਇਹ ਧਰਮ ਹੈ ਜਾਂ ਇਹ ਧੰਦਾ? ਇਹ ਪਹਿਲਾਂ ਸਰਕਾਰ ਨੂੰ ਸਾਡੇ ਕਾਨੂੰਨ ਨੂੰ ਡਿਫਾਈਨ ਕਰਨਾ ਚਾਹੀਦਾ। ਧਰਮ ਜਿਹੜਾ ਹੈਗਾ, ਇਹ ਧਰਮ ਨਹੀਂ, ਇੱਕ ਰਿਲੀਜਨ ਹੈ। ਪਹਿਲਾਂ ਸਾਨੂੰ ਡਿਫਾਈਨ ਕਰਨਾ ਚਾਹੀਦਾ ਸਰਕਾਰ ਨੂੰ ਕਿ ਧਰਮ ਦੇ ਵਿੱਚ ਔਰ ਰਿਲੀਜਨ ਦੇ ਵਿੱਚ ਕੀ ਫਰਕ ਹੁੰਦਾ ਹੈ। ਅੱਜ ਅਸੀਂ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਲੋਕਾਂ ਨੂੰ ਜਾਗਰੂਕ ਕਰਨ, ਤੇ ਬੜੀਆਂ ਸਾਨੂੰ ਬੀਬੀਆਂ ਮਿਲਦੀਆਂ, ਬੜੇ ਪਰਿਵਾਰ ਮਿਲਦੇ ਆ, ਸਾਡੀ ਕੁੜੀ ਨਾਲ ਇਸ ਤਰ੍ਹਾਂ ਹੋਇਆ। ਮੈਂ ਨਾਮ ਨਹੀਂ ਉਹਨਾਂ ਦੇ ਸਾਹਮਣੇ ਕਰ ਸਕਦਾ, ਆ ਰਹੇ ਆ, ਉਹ ਐਫੀਡੇਵਿਟ ਦੇ ਰਹੇ ਆ, ਅਸੀਂ ਗਵਰਨਰ ਸਾਹਿਬ ਨੂੰ ਲੈ ਕੇ ਜਾਵਾਂਗੇ ਉਹਨਾਂ ਕੋਲ। ਉਹਨਾਂ ਦੇ ਨਕਲੀ ਪੱਗਾਂ ਪਹਿਨਾ ਪਹਿਨਾ ਕੇ ਸਿੱਖੀ ਭੇਸ ਦੇ ਵਿੱਚ ਸਾਡੇ ਗੁਰੂਆਂ ਦਾ ਅਪਮਾਨ ਕਰਾ ਰਹੇ ਆ। ਈਵਨ ਦੁਸ਼ਹਿਰੇ ਵਾਲੇ ਦਿਨ ਦੋ ਐਸੇ ਕਾਂਡ ਹੋਏ ਆ, ਇੱਕ ਰਾਮਪੁਰਾ ਬਠਿੰਡਾ ਜ਼ਿਲ੍ਹਾ ਦੇ ਵਿੱਚ, ਇੱਕ ਰਾਮਪੁਰਾ ਅੰਮ੍ਰਿਤਸਰ ਦੇ ਵਿੱਚ, ਕਿ ਦੁਸ਼ਹਿਰੇ ਵਾਲੇ ਦਿਨ ਜਿੱਥੇ ਅਸੀਂ ਸਦੀਆਂ ਤੋਂ ਕੁੰਭ ਔਰ ਰਾਵਣ ਦੇ ਪੁਤਲੇ ਜਲਾਉਂਦੇ ਆ, ਤਾਂ ਉਸ ਦਿਨ ਸਾਡੇ ਭਗਵਾਨ ਸ਼੍ਰੀ ਰਾਮ ਜੀ ਦੇ ਔਰ ਹਨੂੰਮਾਨ ਜੀ ਦੇ ਪੁਤਲੇ ਜਲਾਏ ਗਏ, ਲੇਕਿਨ ਉਸ ਤੇ ਕੋਈ ਕਾਰਵਾਈ ਨਹੀਂ। ਸੁਖਮਨੀ ਸਾਹਿਬ ਦੇ ਗੁਟਕੇ ਸ਼ਰੇਆਮ ਅਗਨੀ ਭੇਂਟ ਕੀਤੇ ਗਏ, ਉਸ ਤੇ ਕੋਈ ਕਾਰਵਾਈ ਨਹੀਂ। ਅਨੇਕਾਂ ਇੰਨੀਆਂ ਕਾਰਵਾਈਆਂ, ਬੇਅਦਬੀਆਂ ਹੋ ਰਹੀਆਂ, ਉਹ ਕਹਿੰਦੇ ਜੀ ਇਹ ਤਾਂ ਸਿਰ ਫਿਰਿਆ ਸੀ, ਮੈਂਟਲੀ ਅਪਸੈਟ ਸੀ। ਇਹ ਮੈਂਟਲੀ ਅਪਸੈਟ ਪੰਜਾਬ 'ਚ ਇੰਨੇ ਕਿੱਥੋਂ ਵੱਧ ਗਏ? ਅਗਰ ਤੁਸੀਂ 1947 ਤੋਂ ਪਹਿਲਾਂ ਦਾ ਇਤਿਹਾਸ ਦੇਖੋਗੇ ਤਾਂ ਸੇਮ ਇਹ ਘਟਨਾਵਾਂ ਹੁੰਦੀਆਂ ਸੀ ਉਸ ਸਮੇਂ ਵੀ, ਕਿ ਇਸ ਤਰੀਕੇ ਨਾਲ ਮੰਦਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਸਾਡੀਆਂ ਧਾਰਮਿਕ ਜਿਹੜੇ ਗ੍ਰੰਥ ਸੀ ਉਹਨਾਂ ਨੂੰ ਫਾੜ ਕੇ ਸੁੱਟ ਦੇਣਾ, ਗਊਆਂ ਦਾ ਮਾਸ ਸੁੱਟ ਦੇਣਾ, ਔਰ ਇਸ ਤਰ੍ਹਾਂ ਉਹਨਾਂ ਨੇ ਕਤਲੇਆਮ ਕਰਾ ਕੇ ਸਾਡੇ ਦੇਸ਼ ਦੀ ਵੰਡ ਕਰਾਤੀ। ਅੱਜ ਵੀ ਇਹ ਜਿਹੜਾ ਨਾਅਰਾ ਦੇ ਰਹੇ ਆ ਕਰੂਸੇਡ ਦਾ, ਜਿਹੜਾ ਇਹ ਇਹਨਾਂ ਦਾ ਕੋਈ ਪਾਸਟਰ ਜਲ ਕਥਾ ਥਾ ਕਿਤੇ ਬਣਿਆ ਹੋਇਆ ਨਰੂਲਾ, ਪੂਰਾ ਮੇਰੇ ਨਾਮ ਨਹੀਂ ਉਹਦਾ ਯਾਦ, ਉਹ ਕਰੂਸੇਡ ਕਰੂਸੇਡ ਕਰੇ। ਕਰੂਸੇਡ ਦਾ ਅਰਥ ਕੀ ਹੈ ਪੂਰਾ? ਕਰੂਸੇਡ ਦਾ ਅਰਥ ਹੈ ਜਿਹੜੇ ਗੈਰ ਈਸਾਈ ਨੇ, ਜਿਹੜੇ ਈਸਾਈ ਰਿਲੀਜਨ ਨੂੰ ਮੰਨਣ ਵਾਲੇ ਨਹੀਂ ਹੈ, ਮਤ ਨੂੰ ਮੰਨਣ ਵਾਲੇ ਨਹੀਂ ਹੈ, ਉਹਨਾਂ ਦਾ ਕਤਲੇਆਮ ਕਰਨਾ, ਉਹਨਾਂ ਦੀਆਂ ਮਾਵਾਂ ਭੈਣਾਂ ਨਾਲ ਬਲਾਤਕਾਰ ਕਰਨਾ, ਉਹਨਾਂ ਨੂੰ ਆਪਣੇ ਹਰਮ ਦੇ ਵਿੱਚ ਲੈ ਕੇ ਆਉਣਾ। ਇਹ ਕਾਨੂੰਨ ਕੈਸਾ ਹੈ? ਕੈਸੇ ਦੇਸ਼ ਦੇ ਰਾਜਨੇਤਾ ਨੇ ਜੋ ਸ਼ਰੇਆਮ ਕਹਿ ਰਿਹਾ ਹੈ? ਇੱਕ ਪਾਸੇ ਤੁਸੀਂ ਕੋਈ ਖਾਲ ਮੰਗ ਕਰਦਾ, ਕੋਈ ਹੋਰ ਮੰਗ ਕਰਦਾ, ਉਹਦੇ ਤੁਸੀਂ UAPA ਲਾ ਕੇ ਉਹਨੂੰ ਅੰਦਰ ਦੇ ਰਹੇ ਹੋ, ਤੇ ਫਿਰ ਇਹ ਤਾਂ ਉਸ ਤੋਂ ਵੀ ਵੱਡਾ ਹੈ।
ਇਸ ਤੇ ਕਿਉਂ ਨਹੀਂ ਉਹ ਆਤੰਕਵਾਦੀ, ਇਹਨੂੰ ਕਿਉਂ ਨਹੀਂ ਆਤੰਕਵਾਦੀ ਕਰਾਰ ਦਿੱਤਾ ਜਾਂਦਾ ਇਹ ਜਿਹੇ ਨਰੂਲੇ ਵਰਗਿਆਂ ਨੂੰ? ਤੇ ਸਾਡੀ ਮੰਗ ਇਹ ਸੀਗੀ ਕਿ ਇਸ ਤੇ UAPA ਜਾਂ NSA ਲਗਾ ਕੇ ਔਰ ਇਹਦੀ NIA ਤੋਂ ਜਾਂਚ ਹੋਵੇ, ਔਰ ਤਾਂ ਜੋ ਇਹ ਜਿਹੜੀਆਂ ਇਲੀਗਲ ਗਤੀਵਿਧੀਆਂ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀਆਂ ਚੱਲਦੀਆਂ ਪਈਆਂ ਉਸ ਤੇ ਪਾਬੰਦੀ ਲੱਗੇ। ਔਰ ਪੰਜਾਬ ਇੱਕ ਪੁਰਾਣਾ, ਜਿੱਥੇ ਸਾਡੇ ਵੇਦਾਂ ਦੀ, ਸਾਡੇ ਗ੍ਰੰਥਾਂ ਦੀ, ਸਾਡੀ ਰਮਾਇਣ, ਗੀਤਾ ਦੀ, ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋਈ ਆ, ਉਹ ਪਾਵਨ ਭੂਮੀ ਜਿਹੜੀ ਰਿਸ਼ੀਆਂ ਮੁਨੀਆਂ ਦੀ, ਉਹ ਇਹਨਾਂ ਦੇ ਪਾਪ ਤੋਂ ਮੁਕਤ ਹੋਵੇ।
ਜੀ, ਅੱਛਾ, ਜਿਵੇਂ ਤੁਸੀਂ ਕਿਹਾ ਕਿ ਦੁਸ਼ਹਿਰੇ ਦੇ ਉੱਤੇ ਇਸ ਤਰ੍ਹਾਂ ਦੇ ਨਾਲ ਹੋਇਆ ਹਨਾ, ਵੀ ਰਾਵਣ ਤੇ ਕੁੰਭਕਰਨ ਦੇ ਪੁਤਲੇ ਨਹੀਂ ਸਾੜੇ ਗਏ ਜਾਂ ਸ਼੍ਰੀ ਸੁਖਮਨੀ ਸਾਹਿਬ ਦੇ ਜਿਹੜੇ ਗੁਟਕਾ ਸਾਹਿਬ ਸੀਗੇ ਉਹਨਾਂ ਨੂੰ ਅਗਨ ਭੇਂਟ ਕਰ, ਸੋ ਤੁਹਾਡੇ ਕਹਿਣ ਦਾ ਮਤਲਬ ਕਿ ਹਿੰਦੂ ਤੇ ਸਿੱਖ ਦੋਨਾਂ ਦੇ ਲਈ ਹੀ ਖਤਰਾ ਨੇ?
ਇਹ ਵੈਸੇ ਤਾਂ ਪੂਰੇ ਵਿਸ਼ਵ ਲਈ ਖਤਰਾ ਨੇ। ਅੱਜ ਜਿੱਥੇ ਜਿੱਥੇ ਵੀ ਇਹ ਮੱਤ ਹੈਗੀ ਉੱਥੇ ਵਰਲਡ ਵਾਰਾਂ ਹੋ ਰਹੀਆਂ, ਯੁੱਧ ਹੋ ਰਹੇ, ਕਿਉਂਕਿ ਇਹਨਾਂ ਦਾ ਆਰਥਿਕ ਮਕਸਦ ਹੁੰਦਾ, ਇਹਨਾਂ ਧਾਰਮਿਕ ਤਾਂ ਮਕਸਦ ਨਹੀਂ ਹੈ ਕਿ ਉੱਥੋਂ ਦੇ ਲੋਕਾਂ ਦੀ ਜਿੰਨੇ ਨੈਚੁਰਲ ਸੋਰਸ ਨੇ ਉਹਨਾਂ ਦਾ ਧਰਮ ਬਦਲ ਕੇ ਉਹਨਾਂ 'ਤੇ ਕਬਜ਼ਾ ਕਰ ਲੈਣਾ। ਅੱਜ ਤੁਸੀਂ ਅਫਰੀਕਨ ਦੇਸ਼ ਦੇਖੋ, ਸਭ ਤੋਂ ਵੱਧ ਉੱਥੇ ਜਿਹੜੇ ਨੈਚੁਰਲ ਸੋਰਸ ਨੇ, ਗੋਲਡ, ਹੋਰ ਜਿਹੜੇ ਹੈਗੇ ਇਸ ਤਰ੍ਹਾਂ ਦੇ ਧਾਤਾਵਾਂ ਨੇ, ਉਹ ਸਾਰੀਆਂ ਇਹ ਜਿਹੜੇ ਈਸਾਈ ਦੇਸ਼ ਨੇ ਉੱਥੋਂ ਕੱਢ ਕੇ ਲੈ ਗਏ। ਉਹਨਾਂ ਨੂੰ ਅੱਜ ਕੱਪੜਾ ਨਹੀਂ ਨਸੀਬ ਹੋ ਰਿਹਾ। ਇਹ ਵੀ ਇਹੀ ਚਾਹੁੰਦੇ ਆ ਕਿ ਭਾਰਤ ਨੂੰ ਇਸੇ ਤਰ੍ਹਾਂ ਗਰੀਬ ਰੱਖਿਆ ਜਾਵੇ, ਆਪਣਾ ਧਨਹੀਨ ਰੱਖਿਆ ਜਾਵੇ, ਤਾਂ ਜੋ ਇੱਥੋਂ ਦੇ ਜਿਹੜੇ ਨੈਚੁਰਲ ਸੋਰਸ ਅਸੀਂ ਇੱਥੋਂ ਲੁੱਟ ਖਸੁੱਟ ਕਰਕੇ, ਜਿਵੇਂ ਪਹਿਲਾਂ ਅੰਗਰੇਜ਼ ਲੈ ਕੇ ਗਏ ਆ, ਈਸਾਈ ਲੈ ਕੇ ਗਏ ਆ, ਉਸੇ ਤਰੀਕੇ ਨਾਲ ਅਸੀਂ ਲੁੱਟਦੇ ਰਹੀਏ। ਇਹਨਾਂ ਦਾ ਧਰਮ ਨਹੀਂ ਹੈ, ਇਹ ਧਰਮ ਦੀ ਆੜ ਦੇ ਵਿੱਚ ਧੰਦਾ ਕਰ ਰਹੇ, ਵਪਾਰ ਕਰ ਰਹੇ ਆ, ਜਿਹਦੀ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਇਸ ਤੇ ਪਾਬੰਦੀ ਲੱਗੇ।
ਜੀ, ਔਰ ਜਿਹੜੀਆਂ ਹੋਰ ਧਾਰਮਿਕ ਕਮੇਟੀਆਂ ਹੈਗੀਆਂ ਨੇ, ਉਹ ਚਾਹੇ ਸਿੱਖਾਂ ਤੇ ਹਿੰਦੂਆਂ ਦੀਆਂ ਹੈਗੀਆਂ, ਜਿਹੜੀਆਂ ਖਾਸ ਤੌਰ 'ਤੇ ਸਿਰਫ ਧਰਮ ਵਾਲੇ ਮਸਲਿਆਂ ਵਿੱਚ ਹੀ ਡੀਲ ਕਰਦੀਆਂ, ਕੀ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ? ਕੀ ਉਹ ਵੀ ਤੁਹਾਡੇ ਨਾਲ ਸਹਿਮਤੀ ਰੱਖ ਰਹੀਆਂ ਹੈਗੀਆਂ ਵੀ ਸਾਡੇ ਧਰਮ 'ਚੋਂ ਲੋਕ ਬਾਹਰ ਜਾ ਰਹੇ ਹੈਗੇ ਆ ਜਾਂ ਸਾਡੇ 'ਚ ਜੋ ਕਮੀਆਂ ਨੇ ਉਹ ਵੀ ਅਸੀਂ ਹੁਣ ਦੂਰ ਕਰਾਂਗੇ? ਕਿਉਂਕਿ 2012 ਦੇ ਵਿੱਚ ਸਭ ਤੋਂ ਪਹਿਲਾਂ SGPC ਦੇ ਸਾਹਮਣੇ ਜਦੋਂ ਇਹ ਮਸਲਾ ਆਇਆ ਸੀ ਤਾਂ ਤਰਨ ਤਾਰਨ ਦੇ ਵਿੱਚ 40 ਜਿਹੜੇ ਸਿੱਖ ਸੀਗੇ ਉਹਨਾਂ ਨੇ ਇਕੱਠੇ ਧਰਮ ਪਰਿਵਰਤਨ ਕਰਕੇ ਈਸਾਈ ਬਣੇ ਸੀਗੇ। ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦੇ ਜਥੇਦਾਰ ਹੋਇਆ ਕਰਦੇ ਸੀ, ਉਹਨਾਂ ਦੇ ਮਾਮਲਾ ਨੋਟਿਸ ਦੇ ਵਿੱਚ ਵੀ ਆਇਆ, ਉਹਨਾਂ ਨੇ ਉਹਨਾਂ ਨਾਲ ਜਾ ਕੇ ਗੱਲਬਾਤ ਵੀ ਕੀਤੀ। ਸੋ ਕੀ ਤੁਸੀਂ ਹੁਣ ਤਾਂ ਇਹ ਬਹੁਤ ਵੱਡੀ ਤੂਲ ਫੜ ਚੁੱਕਾ, ਹੁਣ ਤਾਂ 40 ਨਹੀਂ ਹੁਣ 40,000 ਦੀ ਗੱਲ ਹੋ ਰਹੀ ਹੈਗੀ ਹੈ। ਸੋ ਕੀ ਦੋਨਾਂ ਧਰਮਾਂ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਹੈਗੀਆਂ ਨੇ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ ਤੁਹਾਡੀ?
ਸਾਡਾ ਸਾਰੇ ਪੰਜਾਬ ਦੇ ਜਿੰਨੇ ਸੁਚੇਤ ਔਰ ਪੰਜਾਬ ਦੇ ਜਗਿਆਸੂ ਨੇ, ਧਾਰਮਿਕ ਸਮਾਜਿਕ ਜਥੇਬੰਦੀਆਂ, ਸਿੱਖ ਆਗੂ ਹੋਣ, ਸਨਾਤਨ ਦੇ ਸੰਤ ਸਮਾਜ ਹੋਵੇ, ਸਾਰਿਆਂ ਦਾ ਪੂਰਨ ਸਮਰਥਨ ਸਾਨੂੰ ਮਿਲਿਆ। ਸਾਰਿਆਂ ਨਾਲ ਗੱਲਬਾਤ ਹੋ ਗਈ ਹੈ ਔਰ ਸਾਰੇ ਇਸ ਤੋਂ ਚਿੰਤਤ ਨੇ ਕਿ ਇਸ ਨੂੰ ਜਿੰਨਾ ਜਲਦੀ ਰੋਕਿਆ ਜਾਵੇ ਉਨਾ ਹੀ ਚੰਗਾ ਹੋਵੇਗਾ ਦੇਸ਼ ਲਈ, ਪੰਜਾਬ ਦੇ ਲਈ, ਪੰਜਾਬ ਦੇ ਹਿੱਤ ਲਈ, ਪੰਜਾਬ ਦੀ ਨੌਜਵਾਨੀ ਦੇ ਲਈ। ਔਰ ਇਸ 'ਤੇ ਅਸੀਂ ਪਿੰਡ ਪਿੰਡ ਜਾ ਕੇ ਇੱਕ ਮਾਰਚ ਕੱਢ ਰਹੇ ਹਾਂ ਜਾਗਰੂਕਤਾ ਦੇ ਵਿੱਚ, ਪੰਜਾਬ ਬਚਾਓ ਧਰਮ ਬਚਾਓ ਦੇ ਨਾਂ 'ਤੇ। ਔਰ ਇਸ ਤਰ੍ਹਾਂ ਦਾ ਅਸੀਂ ਇੱਕ ਜਿਹੜਾ ਹੈਗਾ ਪ੍ਰੋਗਰਾਮ ਲਿਖਿਆ ਹੋਇਆ। ਸਾਡੀ ਜਿਹੜੀ ਯਾਤਰਾ ਅਕਾਲ ਤਖਤ ਸਾਹਿਬ ਤੋਂ ਆਗਿਆ ਲੈ ਕੇ ਔਰ ਦੁਰਗਿਆਣਾ ਮੰਦਿਰ 'ਤੇ ਮੱਥਾ ਟੇਕ ਕੇ ਅਸੀਂ ਚੱਲਾਂਗੇ, ਤਾਂ ਜੋ ਜਿਹੜੇ ਹਿੰਦੂ ਸਿੱਖ ਦੇ ਵਿੱਚ ਜੋ ਸਦਭਾਵ ਬਣੇਗਾ ਤਦੇ ਅਸੀਂ ਇਸ 'ਤੇ ਕਾਮਯਾਬ ਹੋਵਾਂਗੇ। ਔਰ ਦੂਸਰਾ ਜਿਹੜਾ ਸ਼ਬਦ ਹੈਗਾ ਜਿਹਦੇ ਨਾਂ 'ਤੇ ਸਾਨੂੰ ਤੋੜਿਆ ਜਾ ਰਿਹਾ, ਦਲਿਤ ਦੇ ਨਾਂ 'ਤੇ ਵੀ ਦਲਿਤ ਹੀ ਧਰਮ ਪਰਿਵਰਤਨ ਕਰ ਰਹੇ ਆ, ਬਿਲਕੁਲ ਨਹੀਂ। ਦਲਿਤ ਸਮਾਜ ਜਿਹੜਾ ਹੈਗਾ, ਪਹਿਲੀ ਗੱਲ ਉਹ ਦਲਿਤ ਨਹੀਂ ਆ, ਸਾਡੇ ਵਰਣ ਵਿਵਸਥਾ ਹੈ। ਇਹ ਦਲਿਤ ਜਿਹੜਾ ਸਾਡੇ ਕਿਸੇ ਰਿਸ਼ੀ ਮੁਨੀ ਨੇ ਜਾਂ ਸਾਡੇ ਕਿਸੇ ਧਾਰਮਿਕ ਗ੍ਰੰਥ ਨੇ ਨਹੀਂ ਦਿੱਤਾ ਹੋਇਆ ਨਾਮ, ਨਾ ਕਿਸੇ ਉਪਨਿਸ਼ਦ ਦੇ ਵਿੱਚ ਹੈ, ਨਾ ਵੇਦ ਦੇ ਵਿੱਚ ਹੈ, ਨਾ ਗੀਤਾ ਰਮਾਇਣ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਲਿਤ ਸ਼ਬਦ ਹੈ। ਇਹ ਜਿਹੜਾ ਅੰਗਰੇਜ਼ਾਂ ਦਾ ਕੁਛ ਸ਼ਬਦ ਇਸ ਤਰ੍ਹਾਂ ਦੇ ਜੋੜੇ ਗਏ ਆ ਵਿੱਚ ਜਾਣਬੁੱਝ ਕੇ, ਇੱਕ ਸਾਜ਼ਿਸ਼ ਹੈ, ਚਾਹੇ ਉਹ ਸੈਕੂਲਰਿਜ਼ਮ ਹੋਵੇ ਚਾਹੇ ਦਲਿਤ ਸ਼ਬਦ ਹੋਵੇ, ਤਾਂ ਜੋ ਇਹ ਸਮਾਜ ਦੇ ਵਿੱਚ ਫੁੱਟ ਪਈ ਰਹੇ। ਅਸੀਂ ਸਾਰੇ ਇੱਕ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਇਹ ਸਾਡੀ ਸੋਚ ਹੈ। ਇਹ ਸੋਚ ਨੂੰ ਅਸੀਂ ਲੈ ਕੇ ਚੱਲਾਂਗੇ ਤਾਂ ਜੋ ਸਾਰੇ ਅਸੀਂ ਇੱਕ ਹਾਂ।
ਜੀ ਜੀ
ਸਾਡਾ ਪਰਮ ਪਿਤਾ ਪਰਮਾਤਮਾ ਉਹ ਅਕਾਲ ਪੁਰਖ ਹੈ, ਇਸ ਤੋਂ ਬਿਨਾਂ ਸਾਡੇ ਵਿੱਚ ਕੋਈ ਮਤਭੇਦ ਨਹੀਂ। ਆਰਥਿਕ ਜਿਹੜੇ ਸਾਡੇ ਭੇਦ ਹੈਗੇ ਆ, ਉਹਨਾਂ ਨੂੰ ਅਸੀਂ ਆਪਣੇ ਤੌਰ ਤੇ ਨਜਿੱਠਾਂਗੇ।
ਜੀ। ਵੈਸੇ ਤੁਸੀਂ ਬਹੁਤ ਸੋਹਣਾ ਮੈਸੇਜ ਦੇ ਹੀ ਦਿੱਤਾ ਹੈਗਾ, ਬਟ ਇੱਕ ਛੋਟਾ ਜਿਹਾ ਸਵਾਲ ਮੈਂ ਜਾਂਦੇ ਜਾਂਦੇ, because ਇੱਕ ਮੈਸੇਜ ਦੇ ਰੂਪ 'ਚ ਤੁਹਾਡੇ ਕੋਲ ਲੈਣਾ ਚਾਹਾਂਗੀ। ਧਰਮ ਨਿੱਜੀ ਮਸਲਾ ਮੰਨਿਆ ਜਾਂਦਾ, ਅਸੀਂ ਧਰਮ ਪਰਿਵਰਤਨ ਨੂੰ ਇਸ ਵੇਲੇ ਗਲਤ ਕਹਿ ਰਹੇ ਹੈਗੇ ਹਾਂ, ਹਨਾ, ਜਦਕਿ ਸਾਡਾ ਸੰਵਿਧਾਨ ਇਹਦੀ ਵੀ ਇਜਾਜ਼ਤ ਦਿੰਦਾ ਹੈਗਾ। ਲੋਕਾਂ ਨੂੰ ਕਿਵੇਂ ਦੱਸੋਗੇ ਕਿ ਪਖੰਡ ਤੋਂ ਬਚਣ ਦੇ ਲਈ, ਕਿਵੇਂ ਦੱਸੋਗੇ ਕਿ ਪਖੰਡ ਤੇ ਧਰਮ ਪਰਿਵਰਤਨ ਪਖੰਡ ਕਰਕੇ ਕਰਨਾ ਜਿਹੜਾ ਉਹ ਗਲਤ ਹੈਗਾ?
ਜਦੋਂ ਅਸੀਂ ਜਾਗਰੂਕ ਹੋਵੇ ਨਾ ਜੀ, ਸੰਵਿਧਾਨ ਸਾਡਾ ਹੈ, ਸਾਡੇ ਦੇਸ਼ ਦਾ ਹੈ, ਉਹਦੇ ਵਿੱਚ ਬਹੁਤ ਵਾਰ ਸੋਧ ਹੋਈ ਆ।
ਹੂੰ ਹੂੰ
ਜਦੋਂ ਸਮਾਜ ਜਾਗਰੂਕ ਹੋ ਗਿਆ ਤੇ ਸੰਵਿਧਾਨ ਦੇ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਇਸ ਦੇ ਵਿੱਚ ਸੋਧ ਕੀਤੀ ਜਾਵੇ ਕਿ ਸਾਡੇ ਜਿਹੜੇ ਮੂਲ ਨਿਵਾਸੀ ਉਹਨਾਂ ਦਾ ਕਿਸੇ ਵੀ ਲਾਲਚ ਲੋਭ ਦੇ ਨਾਲ ਇਹ ਧਰਮ ਨਾ ਬਦਲਿਆ ਜਾਵੇ, ਧਰਮ ਪਰਿਵਰਤਨ ਤੇ ਟੋਟਲ ਪਾਬੰਦੀ ਲੱਗੇ, ਕਿਉਂਕਿ ਅਸੀਂ ਧਰਮ ਪਿੱਛੇ ਸਭ ਤੋਂ ਵੱਧ ਬਲੀਦਾਨ ਦਿੱਤੇ ਆ, ਸਾਡੀਆਂ ਮਾਵਾਂ ਭੈਣਾਂ ਦੇ ਸ਼ੋਸ਼ਣ ਹੋਏ ਆ, ਔਰ ਅਸੀਂ ਦੇਖਦੇ ਪਏ ਜੇ ਇਸ ਤੇ ਪਾਬੰਦੀ ਨਾ ਲੱਗੀ ਤਾਂ ਇਹ ਹੋਰ ਵੀ ਵਧਣਗੇ। ਜਿੱਥੋਂ ਤੱਕ ਕਿਸੇ ਦੇ ਨਿੱਜੀ ਮਾਮਲੇ ਦਾ ਆ ਗਿਆ ਤਾਂ ਉਹ ਜਿਹੜਾ ਨਿੱਜੀ ਮਾਮਲੇ ਦੇ ਤੌਰ ਤੇ ਉਹਨੂੰ ਪ੍ਰੋਪਰ ਕੰਸਟੀਟਿਊਸ਼ਨ ਦੇ ਰਾਹੀਂ ਧਰਮ ਬਦਲਣਾ ਚਾਹੀਦਾ। ਫਿਰ ਉਹ ਜਿਹੜੇ ਸਾਡੇ ਅਰਥਹੀਨ ਆਰਥਿਕਹੀਨ ਭਰਾਵਾਂ ਦੇ ਜਿਹੜੇ ਲਾਭ ਨੇ ਉਹਨਾਂ ਨੂੰ ਉਹਨੂੰ ਛੱਡਣਾ ਪਵੇਗਾ, ਉਹਨੂੰ ਅਨਾਉਂਸ ਕਰਨਾ ਪਵੇਗਾ ਕਿ ਮੈਂ ਅੱਜ ਤੋਂ ਬਾਅਦ ਇਹ ਧਰਮ ਹੈ। ਅਗਰ ਜਿਸ ਤਰ੍ਹਾਂ ਮੁਸਲਮਾਨਾਂ ਨੇ ਆਪਣਾ ਇਸਲਾਮ ਧਰਮ ਅਪਣਾਇਆ ਤੇ ਉਹਨਾਂ ਦੇ ਨਾਮ ਚੇਂਜ ਹੋਏ, ਅੱਜ ਕ੍ਰਿਸਚਨ ਆ ਜਿਹੜੇ ਨਾਮ ਉਹੀ ਰੱਖੇ ਹੋਏ ਨੇ, ਤਾਂ ਉਹ ਨਾਮ ਰੱਖ ਕੇ ਜਿਹੜਾ ਇਹ ਭੁਲੇਖਾ ਪਾ ਰਿਹਾ, ਭਰਮਿਤ ਕਰ ਰਹੇ ਆ। ਸਾਡਾ ਇਹ ਮੰਗ ਹੈ ਕਿ ਉਹਨਾਂ ਦੇ ਜਿਹੜੇ ਨਾਮ ਹੈਗੇ ਆ ਉਹ ਜਿਸ ਤਰ੍ਹਾਂ ਈਸਾਈ ਦੇਸ਼ਾਂ ਦੇ ਨਾਮ ਹੈ ਉਸੇ ਤਰ੍ਹਾਂ ਉਹਨਾਂ ਰੱਖੇ ਜਾਣ, ਔਰ ਉਸੇ ਤਰ੍ਹਾਂ ਦੀ ਜਿਹੜੀਆਂ ਉਹਨਾਂ ਦੇ ਵਿੱਚ ਭੇਦ, ਜਦੋਂ ਅੰਗਰੇਜ਼ਾਂ ਦੇ ਵਿੱਚ ਕੋਈ ਭੇਦਭਾਵ ਨਹੀਂ ਹੈ, ਕੋਈ ਜਾਤ ਪਾਤ ਨਹੀਂ ਹੈ, ਇਸਲਾਮ ਦੇ ਵਿੱਚ ਉਹ ਕਹਿੰਦੇ ਕੋਈ ਭੇਦਭਾਵ ਨਹੀਂ, ਫਿਰ ਸਾਡੇ ਵਿੱਚੋਂ ਇਸ ਤਰ੍ਹਾਂ ਦੀ ਜਿਹੜੇ ਈਸਾਈ ਇੱਥੇ ਧਰਮ ਪਰਿਵਰਤਨ ਕਰਦੇ ਤੇ ਭੇਦਭਾਵ ਕਿਉਂ ਪਾ ਰਹੇ ਆ? ਅੱਜ ਜੇ ਕੋਈ ਦਲਿਤ ਸਮਾਜ ਦਾ ਬੰਦਾ ਸਵਰਗਵਾਸ ਹੋ ਜਾਂਦਾ ਤਾਂ ਉਸਦੇ ਜਿਹੜਾ ਉਹ ਜਲ ਪਾਉਂਦੇ ਮੂੰਹ ਦੇ ਵਿੱਚੋਂ ਨਹੀਂ ਪਾਇਆ ਜਾਂਦਾ। ਆਪ ਦੇਖੋਗੇ ਇੱਕ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਰੈਡੀ ਸਵਰਗਵਾਸ ਹੋਏ ਤੇ ਜਦੋਂ ਉਹ ਉਹਨਾਂ ਨੂੰ ਦਫਨਾਉਣ ਲੱਗੇ ਤਾਂ ਉਹਦੇ ਮੂੰਹ ਦੇ ਵਿੱਚ ਜਿਹੜਾ ਪਵਿੱਤਰ ਜਲ ਕਹਿੰਦੇ ਉਹ ਨਹੀਂ ਪਾਇਆ ਗਿਆ, ਕਿਉਂਕਿ ਉਹ ਅੰਗਰੇਜ਼ ਨਹੀਂ ਸੀਗਾ, ਉਹ ਇੰਗਲੈਂਡ ਦਾ ਜੰਮਪਲ ਨਹੀਂ ਸੀਗਾ। ਤੇ ਸਾਡੇ ਦੇਸ਼ ਦੇ ਨਾਲ ਸਿਰਫ ਇਹ ਧਰਮ ਬਦਲ ਕੇ ਸਿਰਫ ਧੰਦਾ ਕਰਨਾ ਚਾਹੁੰਦੇ ਆ, ਵਪਾਰਕ ਆਪਣੇ ਲਾਭ ਲੈਣਾ ਚਾਹੁੰਦੇ ਆ, ਬਾਕੀ ਨੂੰ ਧਰਮ ਵਿੱਚ ਕੋਈ ਬੈਨੀਫਿਟ ਨਹੀਂ।
ਜੀ। ਸੋ ਬਹੁਤ ਬਹੁਤ ਧੰਨਵਾਦ ਸਰ ਆਪਣੀ ਰਾਏ ਰੱਖਣ ਦੇ ਲਈ। ਸੋ ਦੋਸਤੋ, ਇਹ ਸਾਡੇ ਨਾਲ SUKHPAL SINGH SARAN ਸੀਗੇ, ਜੋ ਹਿੰਦੂ ਸਿੱਖ ਮਹਾਸਭਾ ਦੇ ਐਕਸ਼ਨ ਕਮੇਟੀ ਦੇ ਜਿਹੜੇ ਮੈਂਬਰ ਵੀ ਹੈਗੇ ਨੇ, ਔਰ ਅੱਜ ਇਹਨਾਂ ਦੇ ਵੱਲੋਂ ਇਹ ਪੰਜਾਬ ਦੇ ਪਿੰਡਾਂ 'ਚ ਤਾਂ ਬਹੁਤ ਗੰਭੀਰ ਮਸਲਾ ਸੀਗਾ। ਮੈਂ ਇਹਦੇ ਨਾਲ ਜੁੜੀਆਂ ਕੁਝ ਸਟੋਰੀਆਂ ਵੀ ਪੰਜਾਬੋਂ ਤੇ ਤੁਹਾਡੇ ਤੱਕ ਲੈ ਕੇ ਆਈ ਸੀਗੀ।
ਔਰ ਸਾਨੂੰ ਵੀ ਇਹ ਲੱਗਦਾ ਹੈਗਾ ਕਿ ਧਰਮ ਭਾਵੇਂ ਕਿਸੇ ਦਾ ਨਿੱਜੀ ਮਸਲਾ ਹੈਗਾ, ਪਰ ਧਰਮ ਦੇ ਨਾਂ ਤੇ ਇਸ ਦੇਸ਼ ਦੇ ਅੰਦਰ ਸਭ ਤੋਂ ਵੱਧ ਕੁਰਬਾਨੀਆਂ ਹੋਈਆਂ ਨੇ ਧਰਮ ਦੀ ਖਾਤਰ ਔਰ ਧਰਮ ਨੂੰ ਉੱਚਾ ਰੱਖਿਆ ਗਿਆ ਹੈਗਾ। ਸੋ ਕਿਸੇ ਲਾਲਚ ਜਾਂ ਲੱਭ ਦੇ ਵਿੱਚ ਆ ਕੇ ਧਰਮ ਪਰਿਵਰਤਨ ਜੋ ਆਮ ਭੋਲੇ ਭਾਲੇ ਲੋਕਾਂ ਦਾ ਖਾਸ ਕਰਕੇ ਬ੍ਰੇਨ ਵਾਸ਼ ਕਰਕੇ ਕਰਾਇਆ ਜਾਂਦਾ ਹੈਗਾ, ਇਹਦੇ ਉੱਤੇ ਤਗੜੀ ਲਗਾਮ ਜ਼ਰੂਰ ਲੱਗਣੀ ਚਾਹੀਦੀ ਹੈ। ਜਿਸ ਤਰ੍ਹਾਂ ਦੇ ਨਾਲ ਪਾਸਟਰ ਜਿਹੜੇ ਹੈਗੇ ਆ ਉਹ ਔਰਤਾਂ ਦਾ ਸ਼ੋਸ਼ਣ ਕਰਦੇ ਹੈਗੇ ਆ ਔਰ ਸਮਾਜ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਕਰਦੇ ਆ, ਸਾਡੀ ਸਾਂਝੀਵਾਲਤਾ, ਸਾਡੀ ਏਕਤਾ ਦੇ ਲਈ ਬਹੁਤ ਵੱਡਾ ਖਤਰਾ ਹੈਗੇ ਨੇ। ਸੋ ਅਸੀਂ ਕੋਸ਼ਿਸ਼ ਕਰਦੇ ਹੈਗੇ ਆ ਪੰਜਾਬੋਂ ਦੇ ਜ਼ਰੀਏ ਜੋ ਅਸਲ ਤਸਵੀਰ ਹੈ ਸਮਾਜ ਦੀ ਉਹ ਪੇਸ਼ ਕਰਦੇ ਰਹੀਏ। ਸਿਲਸਿਲਾ ਜਾਰੀ ਰਹੇਗਾ। ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।